ਸਨਮਾਨਯੋਗ ਗੁਰਬਾਣੀ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵੀਚਾਰ ਦੇ ਪੱਚੀਵੇਂ ਐਪੀਸੋਡ ਵਿੱਚ ਆਪ ਜੀ ਦਾ ਸਵਾਗਤ ਹੈ। ਜਪੁ ਜੀ ਸਾਹਿਬ ਦੀ ਪਾਵਨ ਬਾਣੀ ਵਿੱਚੋਂ ਅੱਜ ਆਪਾਂ ਪੱਚੀਵੀਂ ਪੌੜੀ ਦੀ ਵੀਚਾਰ ਕਰਨ ਦਾ ਯਤਨ ਕਰਨਾ ਹੈ। ਪਹਿਲੇ ਆਪ ਜੀ ਪਾਠ ਸਰਵਣ ਕਰੋ, ਫਿਰ ਸੰਖੇਪ ਵਿਚਾਰ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਕੇਤੇ ਮੰਗਹਿ ਜੋਧ ਅਪਾਰ, ਕੇਤਿਆਂ ਗਣਤ ਨਹੀਂ ਵਿਚਾਰ। ਕੇਤੇ ਖਪ ਟੁੱਟਹਿ ਵੇਕਾਰ, ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਮੂਰਖ ਖਾਹੀ ਖਾਹੇ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨਾ ਸਕੈ ਕੋਇ। ਜੇ ਕੋ ਖਾਇ ਕੇ ਆਖਣ ਪਾਏ, ਉਹ ਜਾਣੈ ਜੇਤੀਆਂ ਮੋਹਿ ਖਾਏ। ਆਪੇ ਜਾਣੈ ਆਪੇ ਦੇ, ਆਖੈ ਸੇ ਭੀ ਕੇਈ ਕੇ। ਜਿਸਨੋ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਸਨੋ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਪਰਮਾਤਮਾ ਦੇ ਅਨੰਤ ਗੁਣਾਂ ਵਿੱਚੋਂ ਇੱਕ ਵਿਸ਼ੇਸ਼ ਗੁਣ ਦੇ ਜ਼ਿਕਰ ਨਾਲ ਸਤਿਗੁਰੂ ਜੀ ਨੇ ਇਸ ਪੌੜੀ ਦਾ ਪ੍ਰਾਰੰਭ ਕੀਤਾ ਹੈ।
ਤੇ ਉਹ ਗੁਣ ਹੈ ਉਸ ਦਾ ਕਰਮ, ਉਸ ਦੀ ਰਹਿਮਤ, ਉਸ ਦੀ ਬਖਸ਼ਿਸ਼। ਸਦਾ ਬਖਸ਼ਿੰਦ ਸੁਭਾਅ ਵਾਲਾ ਉਹ ਨਿਰੰਕਾਰ। ਸਤਿਗੁਰੂ ਜੀ ਨੇ ਤਾਂ ਬਾਣੀ ਵਿੱਚ ਕੁਝ ਹੋਰ ਬਚਨ ਵੀ ਕਹੇ ਨੇ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੇ। ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੈ ਘਾਲੇ। ਉਸ ਦੀ ਬੋਲੀ ਵਿੱਚ ਮਿਠਾਸ ਹੀ ਮਿਠਾਸ ਹੈ। ਇਨਸਾਨ ਨੂੰ ਵੀ ਸਮਝ ਲੈਣਾ ਚਾਹੀਦਾ ਹੈ ਕਿ ਉਹ ਖਿਆਲ ਕਰੇ ਉਸ ਦੇ ਬੋਲਾਂ ਵਿੱਚੋਂ ਅੰਮ੍ਰਿਤ ਬਰਸਦਾ ਹੈ ਕਿ ਜ਼ਹਿਰ। ਅੱਗ ਵਰਸਾਉਂਦੇ ਹਾਂ ਜਾਂ ਅੰਮ੍ਰਿਤ ਵਰਸਾਉਂਦੇ ਹਾਂ। ਸਾਡੇ ਕਹੇ ਹੋਏ ਦੋ ਬੋਲ ਕਿਸੇ ਦੇ ਸੀਨੇ ਨੂੰ ਸਦਾ ਲਈ ਸਾੜ ਵੀ ਸਕਦੇ ਨੇ, ਤੇ ਇਸੇ ਹੀ ਰਸਨਾ ਵਿੱਚੋਂ ਦੋ ਪਿਆਰੇ ਮਿੱਠੇ ਬੋਲ ਕਿਸੇ ਤਪਦੇ ਹਿਰਦੇ ਨੂੰ ਵੀ ਠੰਡਕ ਦੇ ਸਕਦੇ ਨੇ। ਹਰ ਬਚਨ ਦੀ ਆਪਣੀ ਤਾਸੀਰ ਹੈ, ਇਸ ਲਈ ਬੋਲਣ ਤੋਂ ਪਹਿਲਾਂ ਸੋਚਣ ਦੀ ਜ਼ਰੂਰਤ ਹੈ। ਇੱਕ ਸਿਆਣੇ ਦਾ ਕਥਨ ਹੈ, ਉਹ ਕਹਿੰਦਾ ਹੈ, ਮੂਰਖ ਦੀ ਜ਼ੁਬਾਨ ਦਿਮਾਗ ਦੇ ਅੱਗੇ ਲੱਗੀ ਹੁੰਦੀ ਹੈ, ਸਿਆਣੇ ਦੀ ਜ਼ੁਬਾਨ ਦਿਮਾਗ ਦੇ ਪਿੱਛੇ ਲੱਗੀ ਹੁੰਦੀ ਹੈ। ਉਹ ਪਹਿਲੇ ਸੋਚਦਾ ਹੈ। ਰੱਬ ਦਾ ਸੁਭਾਅ ਹੈ, ਉਹ ਕੌੜਾ ਬੋਲਦਾ ਹੀ ਨਹੀਂ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਜਿੱਥੇ ਉਹ ਮਿੱਠ ਬੋਲੜਾ ਹੈ, ਕਦੀ ਕੌੜਾ ਨਹੀਂ ਬੋਲਦਾ। ਸਤਿਗੁਰੂ ਜੀ ਨੇ ਤਾਂ ਇਸ ਢੰਗ ਨਾਲ ਇਹ ਬਚਨ ਕਹੇ। ਅਸੀਂ ਆਖਦੇ ਹਾਂ ਕਿ ਪ੍ਰਮਾਤਮਾ ਨੂੰ ਸਭ ਕੁਝ ਆਉਂਦਾ ਹੈ, ਸਰਬ ਗਿਆਤਾ ਹੈ, ਸਭ ਕੁਝ ਕਰ ਸਕਦਾ ਹੈ, ਪਰ ਸਤਿਗੁਰੂ ਜੀ ਨੇ ਤਾਂ ਇੱਥੇ ਬਚਨ ਲਿਖ ਦਿੱਤਾ, ਇੱਕ ਕੰਮ ਭਗਵਾਨ ਨੂੰ ਵੀ ਨਹੀਂ ਆਉਂਦਾ। ਕਮਾਲ ਨਹੀਂ? ਕੌੜਾ ਬੋਲ ਨਾ ਜਾਣੈ, ਇਹ ਉਸ ਨੂੰ ਆਉਂਦਾ ਹੀ ਨਹੀਂ, ਕੌੜਾ ਬੋਲਣਾ ਜਾਣਦਾ ਹੀ ਨਹੀਂ। ਇਸ ਕੁੜੱਤਣ ਵਿੱਚੋਂ ਅਸੀਂ ਵੀ ਮੁਕਤ ਹੋਈਏ, ਰੱਬੀ ਕੋਈ ਗੁਣ ਮਿਲੇ ਪ੍ਰਾਪਤ ਕਰ ਲਈਏ। ਪੂਰਨ ਭਗਵਾਨ ਨਾਲ ਉਸ ਦਾ ਇੱਕ ਹੋਰ ਸੁਭਾਅ, ਔਗਣ ਕੋ ਨਾ ਚਿਤਾਰੇ। ਜੇ ਉਹ ਔਗਣ ਦੇਖ ਵੀ ਲੈਂਦਾ ਹੈ, ਚਿਤਾਰਦਾ ਨਹੀਂ। ਅਸੀਂ ਛੋਟਾ ਜਿਹਾ ਔਗਣ ਕਿਸੇ ਦਾ ਦੇਖ ਲਈਏ ਤੇ ਲੱਖ ਗੁਣਾ ਵਧਾ ਕੇ ਚਿਤਾਰੀਦਾ ਹੈ, ਦੁਨੀਆ ਨੂੰ ਦੱਸੀਦਾ ਹੈ। ਭਗਵਾਨ ਦਾ ਸੁਭਾਅ ਬਹੁਤ ਗੰਭੀਰਤਾ ਵਾਲਾ ਹੈ। ਬੜੀ ਬਖਸ਼ਿਸ਼ ਉਸ ਦੇ ਸੁਭਾਅ ਵਿੱਚ ਹੈ, ਕਰਮ, ਰਹਿਮਤ, ਉਹ ਬਖਸ਼ਿਸ਼ਾਂ ਨਾਲ ਹੀ ਭਰਿਆ ਪਿਆ ਹੈ।
ਔਗਣ ਨਾ ਚਿਤਾਰੇ ਕੋਈ ਛੋਟੀ ਗੱਲ ਹੈ। ਉਸ ਤੋਂ ਦਾਤਾਂ ਲੈ ਕੇ ਅਸੀਂ ਉਸ ਦਾ ਸ਼ੁਕਰਾਨਾ ਵੀ ਨਾ ਕਰੀਏ ਤੇ ਉਹ ਫਿਰ ਦੇਈ ਜਾਵੇ, ਇਹ ਉਸ ਦਾ ਕਰਮ ਨਹੀਂ ਤਾਂ ਹੋਰ ਕੀ ਹੈ। ਮਾਤਾ ਦੇ ਪੇਟ ਵਿੱਚ ਵੀ ਸੰਭਾਲਿਆ, ਬਿੰਦ ਤੇ ਜਿਨ ਪਿੰਡ ਕੀਆ ਅਗਨ ਕੁੰਡ ਰਹਾਇਆ। ਜਿੱਥੇ ਭੋਜਨ ਹਜ਼ਮ ਕਰਨ ਵਾਲੀ ਅੱਗ ਵੀ ਸੀ, ਉੱਥੇ ਵੀ ਇਸ ਬਾਲ ਨੂੰ ਸੰਭਾਲਿਆ। ਸਭ ਉਸੇ ਸਟੇਜ ਵਿੱਚੋਂ ਆਏ ਹਾਂ। ਅਗਨ ਕੁੰਡ ਰਹਾਇਆ, ਜੋ ਨਿਰੰਕਾਰ ਮਾਤਾ ਦੇ ਪੇਟ ਵਿੱਚ ਸੰਭਾਲਦਾ ਹੈ। ਗੁਰੂ ਅਰਜਨ ਸਾਹਿਬ ਜੀ ਦੇ ਬੜੇ ਪਿਆਰੇ ਬਚਨ ਨੇ ਰੱਬ ਦੇ ਕਰਮ ਦੇ ਸੰਬੰਧ ਵਿੱਚ, ਉਸ ਦੀ ਬਖਸ਼ਿਸ਼ ਦੇ ਸੰਬੰਧ ਵਿੱਚ। ਸੁਖਮਨੀ ਸਾਹਿਬ ਦਾ ਪਾਠ ਅਨੇਕਾਂ ਸ਼ਰਧਾਲੂ ਰੋਜ਼ ਕਰਦੇ ਨੇ। ਨਿਰਗੁਣ ਯਾਰ ਇਆਨਿਆ ਸੋ ਪ੍ਰਭ ਸਦਾ ਸੰਭਾਲ, ਚੇਤੇ ਰੱਖ ਉਸ ਨੂੰ। ਜਿਨ ਕੀਆ ਤਿਸ ਚੀਤ ਰੱਖ ਨਾਨਕ ਨਿਭੀ ਨਾਲ। ਜਿਸ ਨੇ ਤੈਨੂੰ ਰਚਿਆ, ਬਣਾਇਆ, ਸਾਜਿਆ, ਸਵਾਰਿਆ ਹੈ, ਉਸ ਨੂੰ ਚੇਤੇ ਤੋਂ ਵਿਸਾਰ ਨਾ ਦੇਈਂ, ਉਹੀ ਨਾਲ ਨਿਭਣ ਵਾਲਾ ਹੈ। ਅਸ਼ਟਪਦੀ ਸ਼ੁਰੂ ਕੀਤੀ ਕਿ ਉਸ ਦੀਆਂ ਬਖਸ਼ਿਸ਼ਾਂ ਦੀ ਲਿਸਟ ਸ਼ੁਰੂ ਕਰ ਦਿੱਤੀ ਸਤਿਗੁਰੂ ਜੀ ਨੇ। ਰਮਈਆ ਕੇ ਗੁਣ ਚੇਤ ਪਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਮਾਂ ਕੀ ਰਕਤ ਪਿਤਾ ਬਿਧ ਧਾਰਾ, ਪਿਤਾ ਦੇ ਬੀਰਜ ਮਾਂ ਦੇ ਖੂਨ ਤੋਂ ਕਿੰਨਾ ਸੋਹਣਾ ਤੈਨੂੰ ਸਿਰਜ ਦਿੱਤਾ ਹੈ। ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ, ਕੇਵਲ ਸਾਜਿਆ ਬਣਾਇਆ ਹੀ ਨਹੀਂ, ਸਵਾਰਿਆ ਵੀ ਸੁੰਦਰ ਲੱਗੇ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮਹਿ ਜਿਨਹਿ ਉਬਾਰਿਆ, ਮਾਤਾ ਦੇ ਪੇਟ ਦੀ ਅੱਗ ਵਿੱਚ ਸੰਭਾਲਿਆ ਵੀ। ਫਿਰ ਤੇਰਾ ਜਨਮ ਹੋਇਆ। ਜਨਮ ਤੋਂ ਪਹਿਲੇ ਮਾਤਾ ਦੇ ਸਤਨਾਂ ਵਿੱਚ ਦੁੱਧ ਆ ਗਿਆ। ਕੋਈ ਛੋਟੀ ਬਖਸ਼ਿਸ਼ ਹੈ? ਭੋਜਨ ਤੈਨੂੰ ਹਜ਼ਮ ਨਹੀਂ ਸੀ ਹੋ ਸਕਦਾ, ਦੁੱਧ ਦੀ ਲੋੜ ਸੀ, ਤੇ ਮਾਂ ਦੇ ਦੁੱਧ ਤੋਂ ਚੰਗਾ ਹੋਰ ਕੋਈ ਦੁੱਧ ਨਹੀਂ ਬੱਚੇ ਵਾਸਤੇ। ਬਾਰ ਵਿਵਸਥਾ ਤੁਝੈ ਪਿਆਰੇ ਦੂਧ, ਭਰ ਜੋਬਨ, ਜਦੋਂ ਹਾਜ਼ਮਾ ਤੇਰਾ ਥੋੜਾ ਜ਼ਬਰਦਸਤ ਹੋਇਆ, ਤਾਕਤਵਰ ਬਣਿਆ, ਦੰਦ ਭੋਜਨ ਖਾਣ ਦੇ ਸਮਰੱਥ ਹੋ ਗਏ, ਤੇ ਅਨੇਕਾਂ ਪਦਾਰਥ ਤੇਰੇ ਛਕਣ ਵਾਸਤੇ ਮਾਲਕ ਨੇ ਉਹ ਵੀ ਬਣਾਏ ਹੋਏ ਨੇ।
ਭਰ ਜੋਬਨ ਭੋਜਨ ਸੁਖ ਸੂਦ, ਫਿਰ ਬੁਢਾਪਾ ਵੀ ਆ ਗਿਆ, ਇਹ ਤਾਂ ਸਮੇਂ ਦਾ ਕਾਲ ਚੱਕਰ ਹੈ। ਫਿਰ ਜ਼ਰੂਰਤ ਸੀ ਕੋਈ ਤੇਰੀ ਸੇਵਾ ਸੰਭਾਲ ਕਰੇ। ਬਿਰਧ ਭਇਆ ਊਪਰ ਸਾਕ ਸੈਨ, ਮੁਖ ਅਪਿਆਓ ਬੈਠ ਕੋ then. ਉਸ ਬਜ਼ੁਰਗ ਨੂੰ ਪਲ ਪਲ ਪਰਮਾਤਮਾ ਦਾ ਧੰਨਵਾਦ ਕਰਨਾ ਚਾਹੀਦਾ ਹੈ, ਜਿਸ ਨੂੰ ਮੰਜੇ ਤੇ ਬੈਠੇ ਨੂੰ ਪਰਿਵਾਰ ਦੇ ਜੀ ਪੁੱਛ ਕੇ ਭੋਜਨ ਛਕਾਉਂਦੇ ਨੇ, ਸੇਵਾ ਕਰਦੇ ਨੇ। ਹੁਣ ਹੱਡੀਆਂ ਤੇ ਬਾਕੀ ਦੇ ਇੰਦਰੇ ਵੀ, ਅੱਖਾਂ ਵੀ ਕਮਜ਼ੋਰ, ਕੰਨ ਵੀ ਕਮਜ਼ੋਰ, ਜ਼ਬਾਨ ਵੀ ਕਮਜ਼ੋਰ, ਲੱਤਾਂ ਚੱਲਦੀਆਂ ਨਹੀਂ, ਬੈਠੇ ਨੂੰ ਭੋਜਨ ਦਾ ਇੰਤਜ਼ਾਮ ਕਰ ਦਿੱਤਾ। ਬਿਰਧ ਭਇਆ ਊਪਰ ਸਾਕ ਸੈਨ, ਮੁਖ ਅਪਿਆਓ ਬੈਠ ਕੋ then. ਪਰ ਗੱਲ ਬੜੀ ਅਜੀਬ ਹੈ, ਇਹੋ ਨਿਰਗੁਣ ਗੁਣ ਕਛੂ ਨਾ ਬੂਝੈ, ਬਖਸ਼ ਲੇਹੁ ਤੋ ਨਾਨਕ ਸੀਜੈ। ਇਹ ਮੂਰਖ ਆਦਮੀ ਸਮਝਦਾ ਫਿਰ ਵੀ ਨਹੀਂ, ਪ੍ਰਮਾਤਮਾ ਅੱਗੇ ਬੇਨਤੀ ਹੈ ਬਖਸ਼ ਲਵੇ ਤਾਂ ਇਹ ਜ਼ਿੰਦਗੀ ਦੀ ਬਾਜੀ ਜਿੱਤੀ ਜਾ ਸਕੇ। ਉਸ ਦੇ ਕਰਮ ਦਾ ਕੋਈ ਹਿਸਾਬ ਨਹੀਂ। ਇੱਕ ਕਵੀ ਨੇ ਖਿਆਲ ਦਿੱਤਾ ਹੈ, ਮੈਂ ਕਿਉਂ ਆਪਣੇ ਗੁਨਾਹ ਗਿਣ ਕਰ ਦਿਲ ਕੋ ਛੋਟਾ ਕਰੂੰ। ਮੰਨਿਆ ਬਹੁਤ ਗਲਤੀਆਂ ਨੇ ਮੇਰੇ ਅੰਦਰ, ਗੁਨਾਹ ਬੜੇ ਨੇ, ਭੁੱਲਣਹਾਰ, ਪਰ ਗਿਣਤੀਆਂ ਕਰ ਕਰਕੇ ਦਿਲ ਨੂੰ ਛੋਟਾ ਕਰਨ ਦੀ ਵੀ ਜ਼ਰੂਰਤ ਨਹੀਂ। ਉਸ ਦੀ ਬਖਸ਼ਿਸ਼ ਮੇਰੇ ਗੁਨਾਹਾਂ ਤੋਂ ਕਿਤੇ ਵੱਧ ਹੈ। ਮੈਂ ਕਿਉਂ ਆਪਣੇ ਗੁਨਾਹ ਗਿਣ ਕਰ ਦਿਲ ਕੋ ਛੋਟਾ ਕਰੂੰ, ਸੁਨਾ ਹੈ ਤੇਰੇ ਕਰਮ ਕਾ ਹਿਸਾਬ ਨਹੀਂ। ਸੁਣਿਆ ਤੇਰੀ ਬਖਸ਼ਿਸ਼ ਦਾ ਤਾਂ ਕੋਈ ਅੰਤ ਹੀ ਨਹੀਂ। ਬਹੁਤਾ ਕਰਮ ਲਿਖਿਆ ਨਾ ਜਾਏ, ਲਿਖ ਕੇ ਬਿਆਨ ਨਹੀਂ ਕਰ ਸਕਦੇ ਉਹ ਕਿੰਨੀਆਂ ਰਹਿਮਤਾਂ ਇਸ ਕਾਇਨਾਤ ਤੇ ਕਰ ਰਿਹਾ ਹੈ। ਵੱਡਾ ਦਾਤਾ ਤਿਲ ਨਾ ਤਮਾਏ। ਦਾਤਾ ਹੈ ਦਾਨ ਕਰਨ ਵਾਲਾ, ਤੇ ਉਸ ਦਾਨ ਦੇਣ ਵਾਲੇ ਵਿੱਚ ਇੱਕ ਵਿਸ਼ੇਸ਼ਤਾ ਸਤਿਗੁਰੂ ਜੀ ਨੇ ਦੱਸੀ, ਤਿਲ ਨਾ ਤਮਾਏ। ਉਸ ਦੇ ਆਪਣੇ ਅੰਦਰ ਤਮਾ ਇੱਕ ਤਿਲ ਜਿੰਨੀ ਨਹੀਂ। ਦੁਨੀਆ ਵਿੱਚ ਦਾਨ ਕਰਨ ਵਾਲਿਆਂ ਨੂੰ ਵੀ ਗੌਰ ਨਾਲ ਦੇਖਿਓ, ਕੋਈ ਦਾਨ ਕਰਦਾ ਹੈ ਗਲੀ ਮੁਹੱਲੇ ਪਤਾ ਲੱਗ ਜਾਏ, ਕੋਈ ਉਸ ਤੋਂ ਵੱਡੇ ਪੱਧਰ ਤੇ ਸੋਚਦਾ ਹੈ ਪੂਰੇ ਸੂਬੇ ਵਿੱਚ, ਦੇਸ਼ ਵਿੱਚ, ਕੋਈ ਦੁਨੀਆ ਵਿੱਚ ਪਤਾ ਲੱਗੇ ਕਿ ਮੈਂ ਦਾਨ ਕੀਤਾ ਹੈ। ਤੇ ਉਸ ਦਾਨ ਦੇ ਪਿੱਛੇ ਵੀ ਇੱਕ ਮੰਗਣ ਦੀ ਭਾਵਨਾ ਛੁਪੀ ਹੋਈ ਹੈ। ਮੈਨੂੰ ਖਿਮਾ ਕਰ ਦੇਣਾ, ਬੜੇ ਲੋਕ ਨੇ ਜਿਹੜੇ ਦੂਜਿਆਂ ਨੂੰ ਪ੍ਰੇਰਣਾ ਕਰਦੇ ਨੇ, ਤੁਸੀਂ ਦਾਨ ਕਰੋ, ਦਸ ਗੁਣਾ ਇੱਥੇ ਮਿਲੇਗਾ, ਹਜ਼ਾਰ ਗੁਣਾ ਅੱਗੇ ਮਿਲੇਗਾ। ਆਪ ਦਾਨ ਇਕੱਠਾ ਕਰਦੇ ਨੇ। ਜਦ ਤੈਨੂੰ ਪਤਾ ਹੈ ਇਹ ਇਨਵੈਸਟਮੈਂਟ ਇੰਨੀ ਵਧੀਆ ਹੈ, ਦਸ ਗੁਣਾ ਇੱਥੇ, ਹਜ਼ਾਰ ਗੁਣਾ ਅਗਾਂਹ, ਤੇ ਤੂੰ ਆਪਣਾ ਹੀ ਸਾਰਾ ਕੁਝ ਪਹਿਲਾਂ ਦਾਨ ਕਰ।
ਲੇਕਿਨ ਇਹ ਲੋਕਾਂ ਨੂੰ ਭਰਮਾਇਆ ਜਾਂਦਾ ਹੈ ਤੇ ਅਸੀਂ ਓਨਾ ਚਿਰ ਦੇ ਕੁਝ ਨਹੀਂ ਸਕਦੇ ਜਿੰਨਾ ਚਿਰ ਸਾਨੂੰ ਕੋਈ ਆਪਣਾ ਲਾਲਚ ਨਾ ਦਿਸਦਾ ਹੋਵੇ। ਇਹ ਸਾਰੀ ਗੇਮ ਹੈ। ਆਸਾ ਦੀ ਵਾਰ ਵਿੱਚ ਬਚਨ ਆਉਂਦੇ ਨੇ, ਦੇ ਦੇ ਮੰਗਹਿ ਸਹਸਾ ਗੁਣਾ। ਜੇ ਕੁਝ ਦਿੰਦਾ ਹੈ ਤੇ ਹਜ਼ਾਰ ਗੁਣਾ ਮੰਗਦਾ ਹੈ। ਸਤੀਆਂ ਮਨ ਸੰਤੋਖ ਉਪਜੈ, ਦੇਣਾ ਕੈ ਵਿਚਾਰ। ਪਹਿਲੀ ਤੇ ਗੱਲ ਇਹ ਹੈ, ਦੇਣਾ ਸੌਖਾ ਨਹੀਂ, ਪਰ ਕੋਈ ਦੇ ਸੰਤੋਖ ਨਾਲ ਵੀ ਭਰ ਜਾਏ, ਇਹ ਤਾਂ ਹੈ ਅਸਲੀ ਦਾਨ। ਤਿਲ ਨਾ ਤਮਾਏ ਵਾਲਾ ਦਾਤਾ ਹੀ ਹੈ ਐਸਾ। ਪਰ ਦੁਨੀਆ ਦੇ ਵਿੱਚ ਦਿਖਾਉਂਦੇ ਨੇ ਅਸੀਂ ਸੰਤੋਖੀ ਵੀ ਹਾਂ, ਦਾਨੀ ਵੀ ਹਾਂ, ਪਰ ਦੇ ਦੇ ਮੰਗਹਿ ਸਹਸਾ ਗੁਣਾ। ਨਾਲ ਇਹ ਵੀ ਗੱਲ ਬਣੀ ਹੋਈ ਹੈ ਕਿ ਦੇ ਦੇ ਕੇ ਹਜ਼ਾਰ ਗੁਣਾ ਮੰਗਦੇ ਵੀ ਨੇ, ਪ੍ਰਭੂ ਖਿਆਲ ਰੱਖੀ ਇੰਨਾ ਦਾਨ ਕੀਤਾ ਹੈ। ਦੇ ਦੇ ਮੰਗਹਿ ਸਹਸਾ ਗੁਣਾ। ਔਰ ਇੱਕ ਪਾਸੇ ਵਪਾਰ ਦੀ ਬਿਰਤੀ, ਦੂਜੇ ਪਾਸੇ ਸੰਸਾਰ ਵਿੱਚ ਦਿਖਾਵੇ ਦੀ ਬਿਰਤੀ। ਸੋਭ ਕਰੇ ਸੰਸਾਰ ਕਿ ਦੁਨੀਆ ਦੇ ਲੋਕ ਮੇਰੀ ਵਡਿਆਈ ਵੀ ਕਰਨ, ਇਹ ਨਾਲ ਫਾਲਤੂ ਵਿੱਚ ਮੰਗ ਰਹੇ ਹਾਂ। ਨਿਰੰਕਾਰ ਦੇ ਅੰਦਰ ਕੋਈ ਤਮਾ ਨਹੀਂ, ਸਾਨੂੰ ਅਨੰਤ ਦਾਤਾਂ ਦੇ ਕੇ ਉਹ ਮੰਗਦਾ ਕੁਝ ਨਹੀਂ। ਨਾ ਉਸ ਅੰਦਰ ਕੋਈ ਇੱਛਾ ਹੀ ਹੈ ਕਿ ਉਸ ਨੂੰ ਕੋਈ ਕਮੀ ਥੋੜੀ ਹੈ। ਤਮਾ ਤੇ ਕਮੀ ਦਾ ਰਿਸ਼ਤਾ ਹੁੰਦਾ ਹੈ, ਜਿੰਨੀ ਕਮੀ ਮਹਿਸੂਸ ਕਰਾਂਗੇ ਅਸੀਂ ਉਨੀ ਤਮਾ ਵੱਧਦੀ ਜਾਏਗੀ। ਨਿਰੰਕਾਰ ਤਾਂ ਬੇਅੰਤ ਦਾਤਾਰ ਹੈ, ਵੱਡਾ ਦਾਤਾ, ਤਿਲ ਨਾ ਤਮਾਏ, ਉਸ ਅੰਦਰ ਕੋਈ ਤਮਾ ਨਹੀਂ। ਕੇਤੇ ਮੰਗਹਿ ਜੋਧ ਅਪਾਰ। ਕਈ ਯੋਧੇ ਸੂਰਬੀਰਤਾ ਦੇ ਖਿਆਲ ਰੱਖਣ ਵਾਲੇ ਨਿਰੰਕਾਰ ਪਾਸੋਂ ਯੁੱਧ ਵਿਦਿਆ ਬਹਾਦਰੀ ਨਾਲ ਜੂਝਾਂ ਇਹ ਦਾਤ ਮੰਗ ਰਹੇ ਨੇ, ਉਹਨਾਂ ਦਾ ਵੀ ਕੋਈ ਅੰਤ ਨਹੀਂ। ਮੰਗਣ ਵਾਲੇ ਤਾਂ ਗਿਣਤੀਓਂ ਪਰੇ ਨੇ, ਦੇਣ ਵਾਲਾ ਇੱਕ ਹੈ। ਕੇਤੇ ਮੰਗਹਿ ਜੋਧ ਅਪਾਰ, ਕੇਤਿਆਂ ਗਣਤ ਨਹੀਂ ਵਿਚਾਰ। ਕੋਈ ਗਿਣਤੀ ਨਹੀਂ ਕੀਤੀ ਜਾਂਦੀ, ਕਿਸੇ ਵਿਚਾਰ ਵਿੱਚ ਨਹੀਂ ਲਿਆਂਦੇ ਜਾ ਸਕਦੇ ਕਿੰਨੇ ਉਸ ਦਰ ਦੇ ਮੰਗਤੇ ਨੇ। ਯੋਧੇ ਸੂਰਬੀਰ ਤੇ ਇੱਥੇ ਦਾਨ ਦਾ ਦਿਖਾਵਾ ਕਰਨ ਵਾਲੇ ਵੀ। ਕੇਤੇ ਖੱਪ ਟੁੱਟਹਿ ਵੇਕਾਰ। ਤੇ ਕਿੰਨੇ ਲੋਕ ਉਹ ਵੀ ਨੇ ਜਿਹੜੇ ਦਾਤੇ ਦੇ ਦਾਨ ਨੂੰ ਭੋਗਦੇ ਹਨ, ਉਹਨਾਂ ਪਦਾਰਥਾਂ ਨੂੰ ਭੋਗਦੇ ਹੋਏ ਕੇਵਲ ਤੇ ਕੇਵਲ ਵਿਕਾਰਾਂ ਵਿੱਚ ਗਰਸੇ ਹੋਏ ਨੇ। ਸ਼ੁਕਰਾਨਾ ਕਰਨ ਦਾ ਤਾਂ ਕਦੀ ਸੁਪਨੇ ਵਿੱਚ ਵੀ ਚੇਤਾ ਨਹੀਂ ਆਉਂਦਾ ਕਿ ਦਾਤਾਂ ਜਿਸ ਬਖਸ਼ੀਆਂ ਨੇ ਉਸ ਦਾ ਸ਼ੁਕਰਾਨਾ ਵੀ ਕਰ ਦੇਵੀਏ। ਲਾਲਚ ਝੂਠ ਵਿਕਾਰ ਮੋਹ ਵਿਆਪਤ ਮੂੜੇ ਅੰਧ, ਲਾਗ ਪਰੇ ਦੁਰਗੰਧ ਸਿਉ ਨਾਨਕ ਮਾਇਆ ਬੰਧ। ਸਤਿਗੁਰੂ ਕਹਿੰਦੇ ਨੇ ਗੰਦਗੀ ਵਿੱਚ ਹੀ ਫਸੇ ਹੋਏ ਨੇ, ਇਹ ਖਪਦੇ ਨੇ, ਕਰੁੱਝਦੇ ਨੇ, ਖੁਆਰ ਹੁੰਦੇ ਨੇ, ਪਦਾਰਥਾਂ ਦੇ ਚਸਕੇ ਸਰੀਰ ਨੂੰ ਵੀ ਰੋਗੀ ਬਣਾ ਦਿੰਦੇ ਹਨ, ਮਨ ਨੂੰ ਵੀ ਰੋਗੀ ਬਣਾ ਦਿੰਦੇ ਹਨ। ਪਰ ਇਹ ਆਦਮੀ ਹੈ ਇੱਧਰ ਉਲਝਿਆ ਹੋਇਆ, ਦੇਣ ਵਾਲੇ ਦਾਤੇ ਨੂੰ ਭੁੱਲਿਆ ਬੈਠਾ ਹੈ। ਕੇਤੇ ਖਪ ਟੁੱਟਹਿ ਵੇਕਾਰ, ਬੜੇ ਖਪਦੇ ਨੇ, ਟੁੱਟ ਜਾਂਦੇ ਨੇ, ਫਿਨਿਸ਼ ਹੋ ਜਾਂਦੀ ਹੈ ਲਾਈਫ, ਪਰ ਵਿਕਾਰਾਂ ਵਿੱਚ ਹੀ। ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਮੂਰਖ ਖਾਹੀ ਖਾਹੇ। ਇਨਸਾਨੀਅਤ ਤੋਂ ਗਿਰੇ ਹੋਏ ਬਹੁਤ ਲੋਕ ਮਿਲ ਜਾਣਗੇ ਜਿਹੜੇ ਲੈ ਕੇ ਮੁੱਕਰ ਹੀ ਜਾਂਦੇ ਨੇ। ਕੀ ਤੇਰੇ ਪਾਸ ਹੈ ਬਈ ਸਬੂਤ ਕਿ ਮੈਂ ਤੇਰਾ ਦੇਣਾ ਹੈ? ਉਸ ਵਿਚਾਰੇ ਨੇ ਯਕੀਨ ਕਰਕੇ ਅਮਾਨਤ ਦੇ ਦਿੱਤੀ, ਇਹ ਮੁੱਕਰ ਗਿਆ। ਬੜੀ ਇੱਕ ਪਿਆਰੀ ਕਥਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਬੱਚੇ ਨੂੰ ਹੱਥੀਂ ਪਾਲਿਆ, ਉਸ ਦਾ ਨਾਮ ਰੱਖਿਆ ਸੁਥਰਾ, ਸੁਥਰਾ ਸ਼ਾਹ। ਤੇ ਸੀ ਉਹ ਬਚਪਨ ਵਿੱਚ ਹੀ ਅਜੀਬ ਜਿਹਾ ਸਰੀਰ ਉਸ ਦਾ, ਵੇਖਣ ਵਾਲੇ ਆਖਦੇ ਸਨ ਘਰ ਦੇ ਤਾਂ ਸੁੱਟ ਗਏ ਕਿਉਂਕਿ ਇਹ ਕੁਥਰਾ ਸੀ। ਸਾਹਿਬਾਂ ਨੇ ਆਖਿਆ ਨਹੀਂ ਕੁਥਰਾ ਨਹੀਂ, ਇਹ ਮੇਰਾ ਸੁਥਰਾ ਹੈ। ਪਰ ਸੁਥਰੇ ਦੀਆਂ ਸਾਖੀਆਂ ਪੜ੍ਹੀਏ ਬੜੀਆਂ ਅਜੀਬ ਨੇ। ਇੱਕ ਸਾਖੀ ਕੇਤੇ ਲੈ ਲੈ ਮੁੱਕਰ ਪਾਹੇ ਦੀ ਪੰਕਤੀ ਨਾਲ ਸੰਬੰਧਿਤ ਮੈਂ ਆਪ ਜੀ ਨੂੰ ਸੰਖੇਪ ਵਿੱਚ ਹੀ ਸੁਣਾਉਣੀ ਚਾਹੁੰਦਾ ਹਾਂ। ਦੁਕਾਨਦਾਰ ਤੋਂ ਰਾਸ਼ਨ ਪਾਣੀ ਸੌਦਾ ਲੈਂਦੇ ਰਹਿਣਾ ਤੇ ਉਸ ਨੂੰ ਕਹਿਣਾ ਵਹੀ ਵਿੱਚ ਲਿਖ ਲੈ, ਹਿਸਾਬ ਕਰ ਲਵਾਂਗੇ। ਦੁਕਾਨਦਾਰ ਨੇ ਸੋਚਿਆ ਗੁਰੂ ਕਾ ਸਿੱਖ ਹੈ, ਇਸ ਨੇ ਕੋਈ ਧੋਖਾ ਥੋੜੀ ਕਰਨਾ ਹੈ। ਉਹ ਵਹੀ ਖਾਤੇ ਵਿੱਚ ਲਿਖਦਾ ਰਿਹਾ, ਲੇਖਾ ਜ਼ਿਆਦਾ ਹੋ ਗਿਆ। ਜਦੋਂ ਉਸਨੇ ਪੈਸੇ ਮੰਗਣੇ ਸ਼ੁਰੂ ਕੀਤੇ ਤੇ ਸੁਥਰੇ ਨੇ ਦੁਕਾਨ ਤੇ ਜਾਣਾ ਛੱਡ ਦਿੱਤਾ। ਉਸਨੇ ਸਤਿਗੁਰੂ ਜੀ ਦੇ ਪਾਸ ਵਹੀ ਖਾਤਾ ਲਿਜਾ ਕੇ ਦਿਖਾਇਆ, ਮਹਾਰਾਜ ਤੁਹਾਡਾ ਸਿੱਖ ਹੈ ਤੇ ਮੇਰੇ ਪੈਸੇ ਨਹੀਂ ਦਿੰਦਾ, ਮੁੱਕਰ ਹੀ ਗਿਆ ਹੈ। ਜੇ ਮੈਂ ਪੁੱਛ ਵੀ ਲਵਾਂ ਰਹੀ ਰਾਹ ਖੜੇ ਕਿਤੇ ਮਿਲ ਜਾਏ ਤੇ ਉਹ ਆਖਦਾ ਕਿਹੜਾ ਤੇਰਾ ਹਿਸਾਬ ਦੇਣਾ ਬਈ, ਮੁੱਕਰ ਹੀ ਗਿਆ ਹੈ। ਤੇ ਤੁਸੀਂ ਆਪ ਕਿਰਪਾ ਕਰੋ, ਉਸ ਨੂੰ ਆਖੋ ਮੈਨੂੰ ਮੇਰੇ ਬਣਦੇ ਪੈਸੇ ਦੇ ਦੇਵੇ। ਸਤਿਗੁਰੂ ਜੀ ਨੇ ਉਸ ਨੂੰ ਯਕੀਨ ਦਿਵਾਇਆ, ਤੂੰ ਚਿੰਤਾ ਨਾ ਕਰ। ਉਧਰ ਸੁਥਰੇ ਨੂੰ ਪਤਾ ਲੱਗਾ ਮੇਰੀ ਸ਼ਿਕਾਇਤ ਹੋ ਗਈ ਹੈ, ਉਹ ਕਈ ਦਿਨ ਦਰਬਾਰ ਵਿੱਚ ਹੀ ਨਾ ਆਇਆ। ਗੱਲ ਆਈ ਗਈ ਹੋ ਜਾਵੇ ਐਸਾ ਸੋਚ ਕੇ। ਦੁਕਾਨਦਾਰ ਨੇ ਫਿਰ ਫਰਿਆਦ ਕੀਤੀ, ਆਖਰ ਸਤਿਗੁਰੂ ਜੀ ਨੇ ਉਸ ਨੂੰ ਸੱਦ ਲਿਆ। ਸੁਥਰਾ ਹਾਜ਼ਰ ਹੋਇਆ, ਨਮਸਕਾਰ ਕੀਤੀ। ਸਾਹਿਬ ਆਖਣ ਲੱਗੇ, ਭਾਈ ਤੂੰ ਬੇਈਮਾਨੀ ਕਿਉਂ ਕਰਦਾ ਹੈ, ਪਾਪ ਕਿਉਂ ਕਰਦਾ ਹੈ, ਕਿਸੇ ਦਾ ਹੱਕ ਕਿਉਂ ਮਾਰਦਾ ਹੈ? ਦੁਕਾਨਦਾਰ ਤੋਂ ਸੌਦਾ ਲਿਆ ਈ ਤੇ ਇਸ ਦੇ ਪੈਸੇ ਦੇ। ਉਹ ਆਖਣ ਲੱਗਾ, ਜੀ ਬਸ ਤੁਹਾਡੀ ਬਾਣੀ ਦੀ ਕਮਾਈ ਕਰ ਰਿਹਾ, ਬਾਣੀ ਦੀ ਕਮਾਈ। ਸਤਿਗੁਰੂ ਹੱਸ ਕੇ ਕਹਿਣ ਲੱਗੇ, ਇਹ ਬਾਣੀ ਦੀ ਕਮਾਈ ਹੈ? ਅਸਾਂ ਕਿੱਥੇ ਆਖਿਆ ਹੈ ਬਈ ਰਾਸ਼ਨ ਪਾਣੀ ਲੈ ਕੇ ਖਾ ਲਓ ਤੇ ਪੈਸੇ ਨਾ ਦਿਓ। ਕਹਿੰਦਾ ਜੀ ਰੋਜ਼ ਪਾਠ ਕਰਦਾ ਹਾਂ, ਕੇਤੇ ਲੈ ਲੈ ਮੁੱਕਰ ਪਾਹੇ, ਕਿੰਨੇ ਲੈ ਲੈ ਕੇ ਮੁੱਕਰ ਗਏ, ਮੈਂ ਸੋਚਿਆ ਇੱਕ ਮੇਰੀ ਵੀ ਵਿੱਚ ਗਿਣਤੀ ਹੋ ਜਾਊ, ਕੋਈ ਪਤਾ ਲੱਗਦਾ ਹੈ। ਸਤਿਗੁਰੂ ਕਹਿਣ ਲੱਗੇ, ਅਗਲੀ ਪੰਕਤੀ ਵੀ ਪੜ੍ਹ ਲੈਣੀ ਸੀ। ਤੇ ਹੱਥ ਜੋੜ ਕੇ ਆਖਣ ਲੱਗਾ, ਮਹਾਰਾਜ ਪਹਿਲਾਂ ਇੱਕ ਦੀ ਕਮਾਈ ਤਾਂ ਕਰ ਲਈਏ, ਫਿਰ ਦੂਜੀ ਵੀ ਪੜ੍ਹ ਲਾਂਗੇ। ਇਹ ਗੱਲ ਕੇਵਲ ਮਜ਼ਾਕ ਨਹੀਂ, ਸਾਡੀ ਹਾਲਤ ਐਸੀ ਹੈ। ਬੜੇ ਮੂਰਖ ਨੇ ਜਿਹੜੇ ਇਉਂ ਹੀ ਖਾ ਕੇ ਗੁਜ਼ਾਰਾ ਕਰੀ ਜਾਂਦੇ ਨੇ। ਕੇਤੇ ਲੈ ਲੈ ਮੁੱਕਰ ਪਾਹੇ, ਕੇਤੇ ਮੂਰਖ ਖਾਹੀ ਖਾਹੇ, ਕੇਤਿਆਂ ਦੂਖ ਭੂਖ ਸਦ ਮਾਰ। ਕਈ ਖਾਣ ਪੀਣ ਵਿੱਚ ਹੀ ਮਗਨ ਨੇ, ਕਈ ਨੇ ਲੈ ਕੇ ਤੇ ਫਿਰ ਹਿਸਾਬ ਦਿੰਦੇ ਨਹੀਂ, ਮੁੱਕਰ ਜਾਂਦੇ ਨੇ। ਕੁਝ ਉਹ ਨੇ ਜਿਹੜੇ ਮੂਰਖਤਾ ਵਿੱਚ ਜੀਵਨ ਜੀ ਰਹੇ ਹਨ। ਕੇਤਿਆਂ ਦੂਖ ਭੂਖ ਸਦ ਮਾਰ, ਤੇ ਕੁਝ ਲੋਕ ਉਹ ਵੀ ਨੇ ਜਿਨ੍ਹਾਂ ਨੂੰ ਦੁੱਖ ਤੇ ਭੁੱਖ ਨੇ ਘੇਰਿਆ ਹੋਇਆ ਹੈ। ਨਿਰੰਕਾਰ ਦੇ ਰੰਗਾਂ ਦਾ ਕੋਈ ਪਤਾ ਨਹੀਂ, ਗਰੀਬੀ ਦਾ ਵੀ ਕੋਈ ਅੰਤ ਨਹੀਂ, ਅਮੀਰੀ ਦਾ ਵੀ ਕੋਈ ਅੰਤ ਨਹੀਂ। ਇਸ ਲਈ ਬੜਾ ਖਿਆਲ ਰੱਖਣ ਦੀ ਲੋੜ ਹੈ। ਇਕਨਾ ਦੇ ਧਨ ਪੱਲੇ ਸ਼ਾਹ ਸਦਾਏਂ ਦੇ, ਪਹਿਰਨ ਮਲਮਲ ਖਾਸਾ ਮੁਸ਼ਕ ਹੰਢਾਏ ਦੇ। ਇੱਕ ਨਾ ਭਿੱਖ ਨਾ ਪੈਂਦੀ ਫਿਰਦੇ ਦਰ ਬਾਦਰ, ਵਜੀਦਾ ਕੌਣ ਸਾਹਿਬ ਨੂੰ ਆਖੇ ਐਉ ਨਹੀਂ ਅੰਜ ਕਰ, ਉਸ ਦੀ ਕੁਦਰਤ ਹੈ। ਕਿੰਨੇ ਲੋਕ ਨੇ ਜਿਨ੍ਹਾਂ ਨੇ ਦੁੱਖ ਭੁੱਖ ਦਾ ਜੀਵਨ ਹੀ ਜੀਵਿਆ ਹੈ, ਪਰ ਸਤਿਗੁਰੂ ਕਹਿੰਦੇ ਨੇ ਜੇ ਕਿਧਰੇ ਸੁਰਤ ਸਿਰਜਣਹਾਰ ਵੱਲ ਜੋੜ ਲੈ, ਕੌਣ ਜਾਣੇ ਇਹਦੇ ਵਿੱਚ ਤੇਰਾ ਕੀ ਭਲਾ ਹੈ, ਚੰਗੇ ਰਾਹ ਚੱਲ ਪਏ। ਇਹ ਵੀ ਦਾਤ ਤੇਰੀ ਦਾਤਾਰ। ਸਤਿਗੁਰੂ ਜੀ ਨੇ ਉਸ ਦੁੱਖ ਭੁੱਖ ਦੀ ਅਵਸਥਾ ਨੂੰ ਵੀ ਦਾਤੇ ਦੀ ਦਾਤ ਆਖਿਆ। ਇਹ ਵੀ ਦਾਤ ਤੇਰੀ ਦਾਤਾਰ। ਜਿੱਥੇ ਮਨੁੱਖ ਨੂੰ ਇਹ ਸਮਝ ਆ ਜਾਏ ਬੰਦ ਖਲਾਸੀ ਭਾਣੇ ਹੋਏ, ਉਹ ਰਜ਼ਾ ਵਿੱਚ ਰਾਜ਼ੀ ਹੋ ਗਿਆ। ਜੋ ਰਜ਼ਾ ਵਿੱਚ ਪ੍ਰਸੰਨ ਹੈ, ਮਾਲਕ ਦੀ ਪ੍ਰਸੰਨਤਾ ਵਿੱਚ ਪ੍ਰਸੰਨ ਹੈ, ਉਹਦੇ ਬੰਧਨ ਕੱਟੇ ਗਏ, ਦੁੱਖ ਭੁੱਖ ਦੇ ਵੀ ਕੱਟੇ ਗਏ, ਆਵਾਗੌਣ ਦੇ ਵੀ ਕੱਟੇ ਗਏ। ਬੰਦ ਖਲਾਸੀ ਭਾਣੇ ਹੋਏ, ਤੇ ਨਾਲ ਲਿਖ ਦਿੱਤਾ ਹੋਰ ਆਖ ਨ ਸਕੈ ਕੋਏ। ਬੰਦ ਖਲਾਸ ਹੋਣ ਦਾ, ਮੁਕਤ ਹੋਣ ਦਾ ਹੋਰ ਕੋਈ ਤਰੀਕਾ ਦੱਸ ਹੀ ਨਹੀਂ ਸਕਦਾ, ਹੈ ਨਹੀਂ, ਦੱਸੇ ਕੀ। ਜੇ ਕੋ ਖਾਇਕ ਆਖਣ ਪਾਏ, ਜੇ ਕੋਈ ਮੂਰਖ ਬੰਦਾ ਆਖਣ ਦਾ ਯਤਨ ਕਰੇ ਕਿ ਇਹ ਵੀ ਰਾਹ ਹੈ, ਇਹ ਵੀ ਹੈ, ਤੁਸੀਂ ਰਜ਼ਾ ਦੇ ਉਲਟ ਚੱਲੋ, ਬੁਰਾ ਮਨਾਓ ਪ੍ਰਭੂ ਦੇ ਭਾਣੇ ਦਾ, ਤਾਂ ਉਹ ਮੂਰਖ ਹੈ। ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਜੇਤੀਆਂ ਮੋਹ ਖਾਏ। ਕਿੰਨੀਆਂ ਮੂੰਹ ਤੇ ਮਾਰਾਂ ਖਾਣੀਆਂ ਪੈਂਦੀਆਂ ਨੇ, ਉਸੇ ਨੂੰ ਹੀ ਪਤਾ ਲੱਗਦਾ ਹੈ। ਉਹ ਜਾਣੈ ਜੇਤੀਆਂ ਮੋਹ ਖਾਏ, ਆਪੇ ਜਾਣੈ ਆਪੇ ਦੇ, ਆਖੈ ਸੇ ਵੀ ਕੇਈ ਕੇ। ਕੁਝ ਲੋਕ ਇੰਜ ਆਖ ਕੇ ਹੀ ਉਸ ਨੂੰ ਯਾਦ ਕਰਦੇ ਹਨ ਕਿ ਉਹ ਆਪੇ ਹੀ ਸਭ ਕੁਝ ਜਾਣਦਾ ਹੈ, ਕਿਸ ਦੀ ਕੀ ਜ਼ਰੂਰਤ ਹੈ, ਆਪ ਹੀ ਉਸ ਮੁਤਾਬਕ ਦਾਤਾਂ ਬਖਸ਼ੀ ਜਾਂਦਾ ਹੈ। ਆਪੇ ਜਾਣੈ ਆਪੇ ਦੇ, ਆਖੈ ਸੇ ਵੀ ਕੇਈ ਕੇ। ਇਹ ਬਚਨ ਆਖ ਕੇ ਵੀ ਕਈ ਲੋਕ ਉਸ ਨੂੰ ਗਾ ਰਹੇ ਹਨ, ਪਰ ਅਸਲੀ ਮੁੱਕ ਦੀ ਗੱਲ ਇੱਕੋ ਹੀ ਏ। ਪਦਾਰਥ ਬਹੁਤੇ ਹੋਣ ਜਾਂ ਥੋੜੇ ਹੋਣ, ਅਸਲੀ ਚੀਜ਼ ਮਿਲ ਜਾਏ। ਉਹ ਕੀ ਹੈ? ਆਖਰੀ ਪੰਕਤੀਆਂ ਵਿੱਚ ਸਤਿਗੁਰੂ ਕਹਿੰਦੇ ਨੇ, ਜਿਸਨੋ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਸ ਨੂੰ ਪਰਮਾਤਮਾ ਨੇ ਆਪਣੀ ਵਡਿਆਈ ਦਾ ਧਨ, ਨਾਮ ਦਾ ਧਨ, ਰੱਬੀ ਸਿਫਤ ਦਾ ਧਨ ਬਖਸ਼ ਦਿੱਤਾ, ਖਜ਼ਾਨਾ ਮਿਲ ਗਿਆ, ਰਜ਼ਾ ਵਿੱਚ ਤਾਂ ਉਹ ਰਾਜ਼ੀ ਹੋਵੇਗਾ ਹੀ। ਉਹ ਪ੍ਰਭੂ ਦੇ ਭਾਣੇ ਨੂੰ ਬੜੀ ਪੈਣੀ ਨਜ਼ਰ ਨਾਲ ਦੇਖ ਕੇ ਅਚਰਜਤਾ ਨਾਲ ਭਰ ਜਾਂਦਾ ਹੈ ਤੇ ਫਿਰ ਉਹਦੇ ਗੁਣ ਗਾਉਂਦਾ ਹੈ। ਤੇ ਜਿਸ ਨੂੰ ਇਹ ਗੁਣ ਗਾਉਣ ਦੀ ਕਲਾ ਆ ਗਈ, ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ, ਉਹ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਬਣ ਜਾਂਦਾ ਹੈ। ਅਸਲ ਸਮਰਾਟ ਉਹ ਹੈ ਜਿਸ ਨੂੰ ਸਿਰਜਣਹਾਰ ਦੇ ਨਾਲ ਜੁੜਨ ਦੀ ਜਾਚ ਆ ਗਈ। ਵਾਹਿਗੁਰੂ ਜੀ ਕਿਰਪਾ ਕਰਨ ਅਸੀਂ ਜੁੜ ਸਕੀਏ। ਭੁੱਲਾਂ ਖਿਮਾ ਕਰ ਦੇਣੀਆਂ। ਅਖੀਰ ਵਿੱਚ ਬੇਨਤੀ ਮੈਂ ਹਰ ਵਾਰੀ ਦੀ ਤਰ੍ਹਾਂ ਇਸ ਐਪੀਸੋਡ ਵਿੱਚ ਵੀ ਕਰ ਰਿਹਾ ਹਾਂ ਕਿ ਆਪ ਜੀ ਜਿੱਥੇ ਵੀਡੀਓ ਦੇਖਦੇ ਹੋ, ਸੁਣਦੇ ਹੋ ਵਿਚਾਰ ਗੁਰਬਾਣੀ ਦੀ, ਉੱਥੇ ਸ਼ੇਅਰ ਜ਼ਰੂਰ ਕਰੋ। ਗਰੁੱਪ ਬਣਾ ਕੇ ਇੱਕ ਵਾਰੀ ਦਬਾ ਕੇ ਸਭ ਨੂੰ ਭੇਜੀ ਜਾ ਸਕਦੀ ਹੈ, ਕੋਈ ਮੁਸ਼ਕਲ ਬਾਤ ਨਹੀਂ।
ਸਾਰੇ ਸਰਕਲ ਵਿੱਚ, ਜਿੰਨੇ ਸਰਕਲ ਵਿੱਚ ਤੁਸੀਂ ਵੰਡ ਦਿਓਗੇ, ਸ਼ੇਅਰ ਕਰ ਦਿਓਗੇ, ਓਨੇ ਗੁਰਬਾਣੀ ਦੇ ਪ੍ਰਚਾਰ ਦੇ ਹਿੱਸੇਦਾਰ ਤੁਸੀਂ ਵੀ ਬਣ ਗਏ। ਸੁਣੋ, ਕਮਾਓ, ਵੰਡੋ ਇਹ ਖਜ਼ਾਨਾ। ਤੇ ਜਿੱਥੇ ਸ਼ੇਅਰ ਕਰਨ ਦੀ ਬੇਨਤੀ ਹੈ, ਉੱਥੇ ਕੋਈ ਕਮੈਂਟਸ ਆਪ ਜੀ ਦੇਣਾ ਚਾਹੋ, ਸਵਾਗਤ ਹੈ। ਤੇ ਵਿਸ਼ੇਸ਼ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ, ਅਸੀਂ ਊਲ ਜਲੂਲ ਦੇ ਚੈਨਲ ਤਾਂ ਝੱਟ ਸਬਸਕ੍ਰਾਈਬ ਕਰ ਲੈਂਦੇ ਹਾਂ, ਇਹ ਜੀ ਸਾਡਾ ਮਨੋਰੰਜਨ ਹੈ। ਤੇ ਮਨੋ ਭੰਜਨ ਦੀ ਜਿਹੜੀ ਅਵਸਥਾ ਹੈ ਨਾ, ਮਨ ਤੋਂ ਉੱਪਰ ਉੱਠ ਜਾਣ ਦੀ, ਜਿੱਥੇ ਗੁਰਬਾਣੀ ਅੰਦਰ ਉਸ ਦੀ ਚਰਚਾ ਹੈ, ਉਧਰ ਆਲਸ ਕਰ ਜਾਂਦੇ ਹਾਂ। ਇਸ ਲਈ ਮੇਰੀ ਸਪੈਸ਼ਲ ਤੌਰ ਤੇ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰੋ, ਬਹੁਤ ਧੰਨਵਾਦੀ ਹੋਵਾਂਗੇ। ਭੁੱਲਾਂ ਖਿਮਾ ਕਰ ਦੇਣੀਆਂ। ਅਗਲੇ ਐਪੀਸੋਡ ਵਿੱਚ ਫਿਰ ਮਿਲਾਂਗੇ। ਵਾਹਿਗੁਰੂ ਜੀ ਕਿਰਪਾ ਕਰਨ। ਹੁਣ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।